ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ channel Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਵੇਸਣ ਦਾ ਪੂੜਾ। ਤੋਂ ਆਓ ਸ਼ੁਰੂਆਤ ਕਰੀਏ। ਸਭ ਤੋਂ ਪਹਿਲਾਂ ਆਪਾਂ ਵੇਸਣ ਲਿਆ ਹੈ। ਹੁਣ ਉਸ ਵਿੱਚ ਪਾਉਣ ਲਈ ਸਬਜ਼ੀਆਂ ਪਿਆਜ਼, ਟਮਾਟਰ, ਹਰੀ ਮਿਰਚ ਤੇ ਹਰਾ ਧਨੀਆ ਲਿਆ ਹੈ। ਤੁਸੀਂ ਹੋਰ ਸਬਜ਼ੀਆਂ ਵੀ ਐਡ ਕਰ ਸਕਦੇ ਹੋ, ਪਰ ਬੱਚੇ ਜ਼ਿਆਦਾ ਸਬਜ਼ੀਆਂ ਦਾ ਫਲੇਵਰ ਪਸੰਦ ਨਹੀਂ ਕਰਦੇ, ਇਸ ਲਈ ਮੈਂ ਘੱਟ ਲਈਆਂ ਨੇ। ਤੇ ਸਭ ਤੋਂ ਪਹਿਲਾਂ ਆਪਾਂ ਵੇ ਵੇਸਣ ਲਿਆ ਹੈ, ਜਿਸ ਨੂੰ ਆਪਾਂ ਛਾਣ ਲਵਾਂਗੇ ਤਾਂ ਜੋ ਵਿੱਚ ਕੋਈ ਸੁਸਰੀ ਵਗੈਰਾ ਜਾਂ ਕੋਈ ਸੁੰਡੀ ਵਗੈਰਾ ਨਾ ਪਈ ਹੋਵੇ। ਇੱਕ ਵਾਰ ਤਸੱਲੀ ਲਈ ਆਪਾਂ ਇਸ ਨੂੰ ਛਾਣ ਲਵਾਂਗੇ। ਤਾਂ ਫਿਰ ਹੁਣ ਇਸ ਵਿੱਚ ਆਪਾਂ ਸਬਜ਼ੀਆਂ ਹਰੀ ਮਿਰਚ, ਟਮਾਟਰ, ਪਿਆਜ਼, ਹਰਾ ਧਨੀਆ ਐਡ ਕਰਾਂਗੇ। ਜੇਕਰ ਤੁਹਾਨੂੰ ਡਾਇਬਟੀਜ਼ ਹੈ ਜਾਂ ਤੁਹਾਨੂੰ ਕੋਈ ਵੀਟ ਐਲਰਜੀ ਹੈ, ਤਾਂ ਤੁਸੀਂ ਇਸ ਨੂੰ ਸਿੰਪਲ ਰੋਟੀ ਦੇ ਵਾਂਗ ਵੀ ਬਿਨਾਂ ਸਬਜ਼ੀਆਂ ਐਡ ਕੀਤੇ ਬਣਾ ਕੇ ਖਾ ਸਕਦੇ ਹੋ। ਸਬਜ਼ੀ ਨਾਲ, ਦਹੀਂ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਪਰ ਇੱਥੇ ਆਪਾਂ ਸਬਜ਼ੀਆਂ ਤਾਂ ਪਾ ਰਹੇ ਹਾਂ ਤਾਂ ਜੋ ਥੋੜ੍ਹਾ ਕਰੰਚੀ ਫਲੇਵਰ ਆਵੇ, ਅਤੇ ਆਪਾਂ ਇਸ ਨੂੰ ਸਨੈਕਸ ਵਜੋਂ ਬਣਾ ਰਹੇ ਹਾਂ ਦੁਪਹਿਰ ਲਈ, ਤਾਂ ਜੋ ਬੱਚੇ ਖਾ ਸਕਣ। ਅਤੇ ਸਭ ਤੋਂ ਪਹਿਲਾਂ ਆਪਾਂ ਕਾਲੀ ਮਿਰਚ ਪਾਵਾਂਗੇ। ਆਪਾਂ ਕਾਲੀ ਅਤੇ ਹਰੀ ਮਿਰਚ ਦੋਨੋਂ ਹੀ ਐਡ ਕੀਤੇ ਨੇ, ਇਸ ਲਈ ਇਹਨਾਂ ਦੀ ਕੁਆਂਟਿਟੀ ਥੋੜ੍ਹੀ ਥੋੜ੍ਹੀ ਰੱਖਾਂਗੇ। ਅਤੇ ਉਸ ਤੋਂ ਬਾਅਦ ਆਪਾਂ ਨਮਕ ਐਡ ਕਰਾਂਗੇ। ਨਮਕ ਪਾ ਕੇ ਥੋੜ੍ਹੀ ਜਿਹੀ ਹਲਦੀ ਪਾ ਸਕਦੇ ਹੋ, ਜੇ ਤੁਹਾਡਾ ਮਨ ਹੈ ਤਾਂ ਪਾ ਸਕਦੇ ਹੋ, ਨਹੀਂ ਤੁਸੀਂ ਬਿਨਾਂ ਹਲਦੀ ਤੋਂ ਵੀ ਇਸ ਨੂੰ ਬਣਾ ਸਕਦੇ ਹੋ। ਹਲਦੀ ਨਾਲ ਥੋੜ੍ਹਾ ਕਲਰ ਸੋਹਣਾ ਆ ਜਾਂਦਾ ਹੈ, ਬਾਕੀ ਇਹ ਆਪਸ਼ਨਲ ਹੈ। ਸਬਜ਼ੀਆਂ ਅਤੇ ਮਸਾਲਿਆਂ ਨੂੰ ਅਸੀਂ ਵੇਸਣ ਵਿੱਚ ਮਿਕਸ ਕਰ ਲਵਾਂਗੇ ਅਤੇ ਫਿਰ ਇਸ ਨੂੰ ਪਾਣੀ ਦੇ ਨਾਲ ਇੱਕ ਘੋਲ ਤਿਆਰ ਕਰ ਲਵਾਂਗੇ। ਇਸ ਵਿੱਚ ਬਹੁਤ ਹੀ ਹੌਲੀ ਹੌਲੀ ਪਾਣੀ ਪਾ ਕੇ ਆਪਾਂ ਮਿਕਸ ਕਰਨਾ ਹੈ ਤਾਂ ਜੋ ਜ਼ਿਆਦਾ ਪਤਲਾ ਨਾ ਹੋ ਜਾਵੇ। ਅਤੇ ਇਸ ਵਿੱਚ ਅਸੀਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਜਾਂ ਦੇਸੀ ਘਿਓ ਵੀ ਪਾ ਸਕਦੇ ਹਾਂ, ਉਸ ਨਾਲ ਹੋਰ ਸੋਫਟ ਹੁੰਦਾ, ਪਰ ਜ਼ਿਆਦਾ ਓਇਲੀ ਉਸ ਨਾਲ ਜ਼ਿਆਦਾ ਓਇਲੀ ਬਣ ਜਾਂਦਾ, ਇਸ ਲਈ ਮੈਂ ਸਕਿੱਪ ਕਰ ਰਹੀ ਹਾਂ। ਤੁਸੀਂ ਪਾ ਸਕਦੇ ਹੋ। ਅਤੇ ਹੋਰ ਵੀ ਲੈਮਨ ਜੂਸ ਜਾਂ ਆਮਚੂਰ ਪਾਊਡਰ ਕੁਛ ਵੀ ਤੁਸੀਂ ਇਸ ਵਿੱਚ ਪਾ ਸਕਦੇ ਹੋ। ਘੋਲ ਆਪਣਾ ਤਿਆਰ ਹੈ। ਇਸ ਨੂੰ ਆਪਾਂ ਦਸ ਮਿੰਟ ਲਈ ਰੱਖ ਦੇਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਪੂੜੇ ਬਣਾਉਣੇ ਸ਼ੁਰੂ ਕਰਾਂਗੇ। ਹਾਂਜੀ, ਹੁਣ ਅਸੀਂ ਤਵੇ ਨੂੰ ਗਰਮ ਕਰਕੇ ਇਸ ਉੱਪਰ ਘਿਓ ਪਾ ਲਵਾਂਗੇ ਅਤੇ ਫਿਰ ਅਸੀਂ ਇਸ ਉੱਪਰ ਵੇਸਣ ਦਾ ਘੋਲ ਫੈਲਾਵਾਂਗੇ। ਅਤੇ ਇਹ ਜਿੰਨਾ ਅਸੀਂ ਪਤਲਾ ਕਰਕੇ ਫੈਲਾ ਸਕਦੇ ਹਾਂ, ਉਨਾ ਹੀ ਵਧੀਆ ਪੂੜਾ ਬਣੇਗਾ, ਪਤਲਾ ਬਣੇਗਾ ਅਤੇ ਜਲਦੀ ਪੱਕ ਜਾਵੇਗਾ। ਅਤੇ ਇਸ ਨੂੰ ਪਤਲਾ ਕਰਕੇ ਫੈਲਾਉਣ ਤੋਂ ਬਾਅਦ ਅਸੀਂ ਇਸ ਦੇ ਸਾਈਡਾਂ 'ਤੇ ਵੀ ਘਿਓ ਲਾ ਦੇਵਾਂਗੇ ਤਾਂ ਜੋ ਪੂੜਾ ਆਸਾਨੀ ਨਾਲ ਉੱਠ ਜਾਵੇ, ਚੱਕਿਆ ਜਾ ਸਕੇ।
ਪੂੜੇ ਨੂੰ ਹੌਲੀ ਹੌਲੀ ਸਾਈਡਾਂ ਤੋਂ ਅਸੀਂ ਹਿਲਾਵਾਂਗੇ ਤਾਂ ਜੋ ਆਸਾਨੀ ਨਾਲ ਇੱਕ ਪਾਸਾ ਪਲਟ ਸਕੀਏ, ਤੇ ਸਾਈਡਾਂ ਤੋਂ ਹਿਲਾਉਂਦੇ ਹਿਲਾਉਂਦੇ ਅਸੀਂ ਇਸ ਨੂੰ ਪਲਟਾ ਦੇਵਾਂਗੇ ਤੇ ਪਲਟਾ ਕੇ ਦੂਸਰਾ ਪਾਸਾ ਵੀ ਚੰਗੀ ਤਰ੍ਹਾਂ ਨਾਲ ਸੇਕ ਲਵਾਂਗੇ। ਇਸ ਨੂੰ ਚੰਗੀ ਤਰ੍ਹਾਂ ਨਾਲ ਸੇਕਣਾ ਜ਼ਰੂਰੀ ਹੈ ਤਾਂ ਜੋ ਇਹ ਵਿੱਚੋਂ ਕੱਚਾ ਨਾ ਰਹਿ ਜਾਵੇ, ਤੇ ਵੇਸਣ ਕੱਚਾ ਖਾਣ ਵਿੱਚ ਵਧੀਆ ਵੀ ਨਹੀਂ ਲੱਗਦਾ ਤੇ ਉਹਦਾ ਸਵਾਦ ਵੀ ਓਨਾ ਨਹੀਂ ਆਉਂਦਾ। ਹੁਣ ਅਸੀਂ ਇਸ ਨੂੰ ਦੁਬਾਰਾ ਤੋਂ ਸਾਈਡਾਂ 'ਤੇ ਥੋੜ੍ਹਾ ਥੋੜ੍ਹਾ ਘਿਓ ਲਾ ਦਾਂਗੇ, ਬਹੁਤ ਘੱਟ ਲਾਉਣਾ ਹੈ, ਜ਼ਿਆਦਾ ਨਹੀਂ, ਤਾਂ ਜੋ ਇਹ ਜ਼ਿਆਦਾ ਓਇਲੀ ਨਾ ਹੋ ਜਾਣ। ਤੇ ਫਿਰ ਅਸੀਂ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਸੇਕ ਲਵਾਂਗੇ। ਜੇਕਰ ਅਸੀਂ ਘਿਓ ਘੱਟ ਰੱਖਾਂਗੇ ਤਾਂ ਇਹ ਥੋੜ੍ਹਾ ਬਹੁਤਾ ਤਵੇ ਨਾਲ ਚਿਪਕ ਸਕਦਾ ਹੈ, ਪਰ ਜ਼ਿਆਦਾ ਓਇਲੀ ਖਾਣਾ ਸਾਡੀ ਸਿਹਤ ਲਈ ਚੰਗਾ ਨਹੀਂ ਹੁੰਦਾ। ਇਸ ਲਈ ਤੁਸੀਂ ਘੱਟ ਤੋਂ ਘੱਟ ਘਿਓ ਯੂਜ਼ ਕਰੋ। ਤਾਂ ਦੇਖੋ, ਦੋਨੋਂ ਪਾਸੋਂ ਕਿ ਸੇਕ ਕੇ ਕਿੰਨਾ ਸੋਹਣਾ ਤਿਆਰ ਹੋ ਗਿਆ ਹੈ। ਤੇ ਇਸੇ ਤਰ੍ਹਾਂ ਅਸੀਂ ਸਾਰੇ ਪੂੜੇ ਤਿਆਰ ਕਰ ਲਵਾਂਗੇ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਦਬਾ ਕੇ ਪਕਾ ਲਵਾਂਗੇ ਤਾਂ ਜੋ ਵਿੱਚੋਂ ਕੱਚਾ ਨਾ ਰਹਿ ਜਾਵੇ। ਕੱਚਾ ਖਾਣ ਨਾਲ ਆਪਾਂ ਨੂੰ ਹਾਜ਼ਮ ਵੀ ਨਹੀਂ ਹੋਵੇਗਾ ਤੇ ਟੇਸਟ ਵੀ ਨਹੀਂ ਵਧੀਆ ਲੱਗੇਗਾ। ਤੇ ਹੁਣ ਇਸੇ ਤਰ੍ਹਾਂ ਆਪਾਂ ਦੂਸਰੇ ਪੂੜੇ ਵੀ ਪਕਾ ਕੇ ਤਿਆਰ ਕਰ ਲੈਂਦੇ ਹਾਂ। ਹਾਂਜੀ, ਤੇ ਪੂੜੇ ਆਪਾਂ ਇੱਕ ਇੱਕ ਕਰਕੇ ਸਾਰੇ ਤਿਆਰ ਕਰ ਲਵਾਂਗੇ ਤੇ ਇਸੇ ਤਰ੍ਹਾਂ ਨਾਲ ਹੀ ਸਾਰੇ ਪੂੜੇ ਤਿਆਰ ਹੋ ਜਾਣਗੇ। ਤੇ ਤੁਸੀਂ ਮੈਨੂੰ ਦੱਸਣਾ ਕਿ ਮੇਰੀ ਤੁਹਾਨੂੰ ਅੱਜ ਦੀ ਰੈਸਪੀ ਕਿੱਦਾਂ ਲੱਗੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਲੈਣਾ ਤਾਂ ਜੋ ਤੁਹਾਨੂੰ ਆਉਣ ਵਾਲੀ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਪੂੜੇ ਆਪਣੇ ਬਣ ਕੇ ਤਿਆਰ ਨੇ ਤੇ ਆਪਾਂ ਇਹਨਾਂ ਇਸ ਨੂੰ ਵੇਸਣ ਦਾ ਚਿੱਲਾ ਵੀ ਕਹਿ ਸਕਦੇ ਹਾਂ, ਵੇਸਣ ਦਾ ਪੂੜਾ ਵੀ ਕਹਿ ਸਕਦੇ ਹਾਂ। ਤੇ ਆਓ ਹੁਣ ਕਰਦੇ ਹਾਂ ਇਸ ਨੂੰ ਸਰਵ। ਤੇ ਤੁਸੀਂ ਵੀ ਬਣਾ ਕੇ ਦੱਸਣਾ ਕਿ ਤੁਹਾਨੂੰ ਕਿੱਦਾਂ ਦੇ ਲੱਗੇ ਤੇ ਮੇਰੀ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।